CM ਦੇ OSD ਨੇ ਖਹਿਰਾ ਨੂੰ ਲੀਗਲ ਨੋਟਿਸ ਭੇਜਿਆ ਹੈ। 72 ਘੰਟਿਆਂ ਦੇ ਵਿੱਚ ਲਿਖਤੀ ਮੁਆਫੀ ਮੰਗਣ ਦੇ ਲਈ ਕਿਹਾ ਗਿਆ ਹੈ। ਸੁਖਪਾਲ ਸਿੰਘ ਖਹਿਰਾ ਨੇ ਵੀ ਜਵਾਬ ਦਿੱਤਾ, ਕਿਹਾ ਕਿ ਫਰਜ਼ੀ ਨੋਟਿਸ ਦਾ ਢੁਕਵਾਂ ਜਵਾਬ ਦੇਵਾਂਗੇ। ਰਾਜਵੀਰ ਦੱਸੇ ਕਿਹੜੀ ਕਮਾਈ ਜ਼ਰੀਏ ਬਣਾਈ ਕੋਠੀ। ਮੈਨੂੰ ਕੇਜੀ ਮੀਡੀਆ ਦੇ ਰਾਹੀਂ ਪਤਾ ਲੱਗਿਆ ਕਿ ਭਗਵੰਤ ਮਾਨ ਦੇ OSD ਰਾਜਵੀਰ ਘੁੰਮਣ ਨੇ ਮੈਨੂੰ ਮਾਣਹਾਨੀ ਦਾ ਨੋਟਿਸ ਭੇਜਿਆ ਹੈ, ਜੋ ਮੈਨੂੰ ਅਜੇ ਤੱਕ ਨਹੀਂ ਮਿਲਿਆ। ਇਹ ਜ਼ਿਕਰ ਜਿਹੜਾ ਹੈ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਕੀਤਾ ਗਿਆ ਹੈ। ਕਿਹਾ ਕਿ ਫਰਜ਼ੀ ਨੋਟਿਸ ਦਾ ਢੁਕਵਾਂ ਜਵਾਬ ਦੇਵਾਂਗੇ। ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਇਸ ਨੋਟਿਸ ਦੇ ਉੱਤੇ ਜਵਾਬ ਦਿੱਤਾ ਗਿਆ। ਰਾਜਵੀਰ ਦੱਸੇ ਕਿਹੜੀ ਕਮਾਈ ਦੇ ਜ਼ਰੀਏ ਬਣਾਈ ਹੈ ਕੋਠੀ। ਤਾਂ ਖਹਿਰਾ ਨੇ ਰਾਜਵੀਰ ਤੇ ਸੰਗੀਨ ਇਲਜ਼ਾਮ ਲਗਾਏ ਸਨ ਤੇ ਇਹਨਾਂ ਇਲਜ਼ਾਮਾਂ ਤਹਿਤ ਲੀਗਲ ਨੋਟਿਸ ਭੇਜਿਆ ਗਿਆ ਮੁੱਖ ਮੰਤਰੀ ਦੇ OSD ਦੇ ਵੱਲੋਂ। ਤਾਂ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਹੈ ਕਿ ਮੈਨੂੰ ਕੇਜੀ ਮੀਡੀਆ ਦੇ ਰਾਹੀਂ ਪਤਾ ਲੱਗਿਆ ਹੈ ਕਿ ਭਗਵੰਤ ਮਾਨ ਦੇ OSD ਰਾਜਵੀਰ ਘੁੰਮਣ ਨੇ ਮੈਨੂੰ ਮਾਣਹਾਨੀ ਦਾ ਨੋਟਿਸ ਭੇਜਿਆ ਹੈ, ਜੋ ਕਿ ਮੈਨੂੰ ਅਜੇ ਤੱਕ ਨਹੀਂ ਮਿਲਿਆ। ਇੱਕ ਵਾਰ ਜਦੋਂ ਮੈਨੂੰ ਫਰਜ਼ੀ ਨੋਟਿਸ ਮਿਲ ਜਾਂਦਾ ਹੈ ਤਾਂ ਮੈਂ ਉਸ ਦੇ ਭ੍ਰਿਸ਼ਟ ਕੁਕਰਮਾਂ ਦਾ ਢੁਕਵਾਂ ਜਵਾਬ ਦੇਵਾਂਗਾ, ਜਿਸ ਬਾਰੇ ਮੈਨੂੰ ਪੁਖਤਾ ਜਾਣਕਾਰੀ ਹੈ। ਪਰ ਇਸ ਤੋਂ ਪਹਿਲਾਂ ਮੈਂ OSD ਰਾਜਵੀਰ ਘੁੰਮਣ ਨੂੰ ਚੁਣੌਤੀ ਦਿੰਦਾ ਹਾਂ ਕਿ ਉਹ ਇਹ ਸਪਸ਼ਟ ਕਰੇ ਕਿ ਸੰਗਰੂਰ ਦੇ ਪਿੰਡ ਘਰਾਚੋਂ 'ਚ ਉਸ ਦੇ ਸ਼ਾਨਦਾਰ ਘਰ ਦਾ ਸੋਰਸ ਕੀ ਹੈ, ਕਿ ਚਮਕੌਰ ਸਾਹਿਬ ਦੇ ਪਿੰਡ ਬੱਲਾਂ ਦੇ ਵਿੱਚ ਉਸ ਦੇ ਦੋਸਤ PCA member ਵੀਰ ਦਵਿੰਦਰ ਦੇ ਘਰ ਦੇ ਵਿੱਚ ਖੜੀ 3 ਕਰੋੜ ਦੀ ਰੇਂਜ ਰੋਵਰ ਉਸ ਦੀ ਆਪਣੀ ਮਲਕੀਅਤ ਹੈ ਜਾਂ ਉਸ ਦੀ ਬੇਨਾਮੀ ਜਾਇਦਾਦ। ਇਸ ਜ਼ਿਕਰ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਕੀਤਾ ਗਿਆ। ਤਾਂ ਅਜਿਹੇ ਦੇ ਵਿੱਚ ਸਵਾਲ ਉਹਨਾਂ ਨੇ ਮੁੱਖ ਮੰਤਰੀ ਦੇ OSD ਦੇ ਉੱਤੇ ਚੁੱਕ ਦਿੱਤੇ ਨੇ।